ਮੇਰੀ ਹੁਣੀ ਹੁਣੀ ਜੁਆਇਨਿੰਗ ਹੋਈ ਆ ਭਾਸ਼ਾ ਵਿਭਾਗ ਬਰਨਾਲਾ ਦੇ ਵਿੱਚ।
ਮੇਰੇ ਨਾਲ ਦੀਆਂ ਸਾਰੀਆਂ ਫਰੈਂਡਸ ਨੇ ਜਿੰਨੀਆਂ ਵੀ, ਉਹ ਸਾਰੀਆਂ ਬਾਹਰ ਚਲੀਆਂ ਗਈਆਂ। ਅੱਜ ਉਹ ਸਾਰੀਆਂ ਬਾਹਰ ਸੈਟਲ ਨੇਗੀਆਂ, ਮਤਲਬ ਬਾਹਰ ਨੇਗੀਆਂ। ਮੈਂ ਹੀ ਇਕੱਲੀ ਇੱਥੇ ਹਾਂ ਅਤੇ ਉਹਨਾਂ 'ਚੋਂ ਸਾਰਿਆਂ 'ਚੋਂ ਮੈਂ ਹੀ ਇਕੱਲੀ ਸਰ ਗੌਰਮੈਂਟ ਜੋਬ 'ਤੇ ਹਾਂ।
ਅੱਜ ਬਹੁਤ ਖੁਸ਼ੀ ਹੈ ਜੀ, ਮੰਜ਼ਿਲ ਤੇ ਪਹੁੰਚ ਗਈਆਂ ਬੱਚੀਆਂ।
ਬਹੁਤ ਔਖਿਆਈਆਂ ਸਖਾਈਆਂ ਬਹੁਤ ਕੱਟੀਆਂ ਜੀ। ਇੱਕ ਗਰੀਬ ਪਰਿਵਾਰ ਹੋਣ ਦੇ ਨਾਂ 'ਤੇ ਬੱਚੀਆਂ ਉੱਪਰ ਉੱਠੀਆਂ ਪਰਮਾਤਮਾ ਦੀ ਕਿਰਪਾ ਨਾਲ।
ਲੋਕ ਕਹਿੰਦੇ ਸੀ ਵੀ ਇੱਕ ਜਣਾ ਤਾਂ ਬਾਹਰ ਜਾਓ, ਵੀ ਤੁਸੀਂ ਤਿੰਨ ਹੋ, ਵੀ ਤੁਹਾਡੇ ਪੇਰੈਂਟਸ ਦਾ ਬਾਰੇ ਸੋਚੋ ਤੁਸੀਂ। ਪਰ ਅਸੀਂ ਸੋਚਿਆ ਹੋਇਆ ਸੀ ਵੀ ਜੇ ਸਾਡਾ ਇੱਧਰ ਬਣ ਗਿਆ ਤਾਂ ਸਾਡਾ ਬਹੁਤ ਹੀ ਵਧੀਆ ਹੋ ਜੂ।
ਹਾਂਜੀ, ਮੇਰਾ ਨਾਮ ਸੰਦੀਪ ਕੌਰ ਅਤੇ ਮੇਰੇ ਫਾਦਰ ਸਾਹਿਬ ਦਾ ਨਾਮ ਮਹਿੰਦਰ ਸਿੰਘ। ਸਾਡਾ ਪਿੰਡ ਕੋਠੇ ਸੁਰਜੀਤਪੁਰਾ ਗਾ, ਬਰਨਾਲਾ ਦੇ ਨਾਲ ਹੀ ਲੱਗਦਾ ਪਿੰਡ ਆ ਸਾਡਾ। ਅਤੇ ਇਹ ਮੇਰੀ ਸਿਸਟਰ ਨੇ ਵੀਰਪਾਲ ਅਤੇ ਇਹ ਜਸਪ੍ਰੀਤ। ਮੇਰੀ ਹੁਣੀ ਹੁਣੀ ਜੁਆਇਨਿੰਗ ਹੋਈ ਆ ਭਾਸ਼ਾ ਵਿਭਾਗ ਬਰਨਾਲਾ ਦੇ ਵਿੱਚ ਐਜ਼ ਅ ਕਲਰਕ। ਅਤੇ ਜਿਹੜੀ ਮੇਰੀ ਛੋਟੀ ਇਹ ਸਿਸਟਰ ਵੀਰਪਾਲ, ਇਹ ਮਾਰਚ ਦੇ ਵਿੱਚ ਜੁਆਇਨ ਕੀਤਾ ਇਹਨੇ ਐਕਸਾਈਜ਼ ਐਂਡ ਟੈਕਸ ਡਿਪਾਰਟਮੈਂਟ ਦੇ ਵਿੱਚ ਬਰਨਾਲੇ ਕਲਰਕ, ਅਤੇ ਜਸਪ੍ਰੀਤ ਨੇ DC office Barnala ਦੇ ਵਿੱਚ ਕਲਰਕ ਜੁਆਇਨ ਕੀਤਾ ਗਾ। ਅਤੇ ਮੈਨੂੰ ਬਹੁਤ ਖੁਸ਼ੀ ਹੈਗੀ ਵੀ ਅਸੀਂ ਤਿੰਨੇ ਜਾਣੇ ਵੀ ਸਰਕਾਰੀ ਨੌਕਰੀ 'ਤੇ ਲੱਗੇ। ਅਤੇ ਮੈਂ ਆਪਣੇ ਪੇਰੈਂਟਸ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹੈਗੀ ਵੀ ਉਹਨਾਂ ਨੇ ਸਾਨੂੰ ਇੱਥੇ ਤੱਕ ਪੜ੍ਹਾ ਲਿਖਾ ਕੇ ਪਹੁੰਚਾਇਆ, ਵੀ ਕਦੇ ਸਾਡੇ ਨਾਲ ਕੋਈ ਫਰਕ ਨਹੀਂ ਕੀਤਾ ਹੈਗਾ ਵੀ ਕੁੜੀਆਂ ਮੁੰਡਿਆਂ ਵਾਲਾ, ਵੀ ਸਾਨੂੰ ਹਰ ਇੱਕ ਕੰਮ 'ਚ, ਘਰ ਦੇ ਘਰੇਲੂ ਕੰਮਾਂ ਤੋਂ ਛੋਟਿਆਂ ਤੋਂ ਵੱਡਿਆਂ 'ਚ ਲੈ ਕੇ ਮਤਲਬ ਮੁੰਡਿਆਂ ਦੇ ਬਰਾਬਰ ਰੱਖਿਆ, ਵੀ ਕੋਈ ਵੀ ਚਾਹੇ ਕੋਈ ਭਾਰ ਬੋਝ ਦਾ ਕੰਮ ਆ ਜਾਂ ਕੋਈ ਹੋਰ ਕੋਈ ਮਤਲਬ ਬਾਹਰ ਅੰਦਰ ਆਉਣਾ ਜਾਣਾ, ਵੀ ਸਾਨੂੰ ਬਰਾਬਰ ਹੀ ਉਹ ਕੀਤਾ, ਵੀ ਐਂ ਨਹੀਂ ਕਿਸੇ ਕੰਮ 'ਚ ਕਿਹਾ ਵੀ ਇਹ ਤੂੰ ਨਹੀਂ ਕਰ ਸਕਦੀ ਹੈਗੀ, ਸਮਾਂ ਦੀ ਕਾਬਲ ਬਣਾਇਆ ਵੀ ਸਾਨੂੰ ਅੱਗੇ ਜਾ ਕੇ ਵੀ ਕੋਈ ਦਿੱਕਤ ਨਾ ਆਵੇ। ਅਤੇ ਮੈਂ ਸਭ ਤੋਂ ਵੱਧ ਧੰਨਵਾਦ ਕਰਦੀ ਹਾਂ ਵੀ ਆਪਦੇ ਫਾਦਰ ਸਾਹਿਬ ਦਾ, ਵੀ ਉਹ ਫਾਦਰ ਤਾਂ ਹੈਗੇ ਹੀ ਹੈਗੇ ਨੇ, ਵੀ ਉਹ ਮਦਰ ਵੀ ਨੇ ਇੱਕ ਤਰ੍ਹਾਂ ਨਾਲ, ਵੀ ਸਾਨੂੰ ਇੰਨੀ ਸਪੋਰਟ ਕੀਤੀ। ਕਦੇ ਮੰਮੀ ਨੂੰ ਥੋੜ੍ਹਾ ਬਹੁਤਾ ਲੱਗ ਜਾਂਦਾ ਸੀ ਵੀ ਇਹ ਐਂ ਹੁਣ ਇੰਨਾ ਪੜ੍ਹਦੇ ਨੇ ਵੀ ਪਤਾ ਨਹੀਂ ਕੁਛ ਬਣੂਗਾ ਕਿ ਨਹੀਂ ਬਣੂਗਾ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੇ ਉਸ ਤੋਂ ਵੀ ਸਾਨੂੰ ਵੱਧ ਉਹ ਕੀਤਾ ਵੀ ਨਹੀਂ, ਵੀ ਹਿੰਮਤ ਨਹੀਂ ਹਾਰਨ ਦਿੱਤੀ ਹੈਗੀ। ਬਾਕੀ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹੈਗੀ ਵੀ ਅੱਜ ਕੱਲ੍ਹ ਬੱਚਿਆਂ ਨੂੰ ਇਹ ਗੱਲ ਦਾ ਮੇਨ ਹੈਗਾ ਵੀ ਆਪਾਂ ਕਹਿੰਦੇ ਹਾਂ ਵੀ ਜੇ ਹੁਣ ਆਹ ਚੀਜ਼ ਕੀਤੀ ਹੈ ਤਾਂ ਆਪਾਂ ਨੂੰ ਹੁਣੀ ਰਿਜ਼ਲਟ ਮਿਲਣਾ ਚਾਹੀਦਾ ਗਾ, ਅਤੇ ਪਰ ਆਪਾਂ ਨੂੰ ਪੇਸ਼ੈਂਸ ਰੱਖਣੀ ਚਾਹੀਦੀ ਹੈ, ਚਾਹੇ ਆਪਾਂ ਕਿਤੇ ਵੀ ਆਂਗੇ, ਕੋਈ ਵੀ ਕੰਮ ਕਰ ਰਹੇ ਹਾਂ। ਮੈਂ ਨਹੀਂ ਕਹਿੰਦੀ ਵੀ ਚਲੋ ਆਪਾਂ ਇਹ ਨੌਕਰੀ ਵੱਲ ਜਾਣਾ ਜਾਂ ਕੋਈ ਵੀ ਕੰਮ ਕਰਨਾ ਗਾ, ਆਪਾਂ ਨੂੰ ਪੇਸ਼ੈਂਸ ਰੱਖਣੀ ਚਾਹੀਦੀ ਹੈਗੀ। ਆਪਾਂ ਫੇਰ ਹੀ ਐਕਸਪਰਟ ਹੁੰਦੇ ਹੈਗੇ। ਆਪਾਂ ਡਿੱਗ ਡਿੱਗ ਕੇ, ਮੈਂ ਬਹੁਤ ਐਗਜ਼ਾਮ ਦਿੱਤੇ, ਕਦੇ ਮੇਰਾ ਇੱਕ ਨੰਬਰ ਤੋਂ ਰਹਿ ਗਿਆ, ਕਦੇ ਦੋ ਤੋਂ ਰਹਿ ਗਿਆ। ਪਹਿਲਾਂ ਪਹਿਲਾਂ ਹੋਰ ਘੱਟ ਨੰਬਰ ਆਉਂਦੇ ਸੀ, ਫਿਰ ਕਦੇ ਟਾਈਪਿੰਗ 'ਚੋਂ ਰਹਿ ਗਿਆ।
ਤਾਂ ਇੱਕ ਮੈਂ ਹੋਰ ਵੀ ਪੇਪਰ ਦਿੱਤੇ, ਇੱਕ ਉਹਦੇ ਵਿੱਚ ਮੇਰਾ ਮਤਲਬ ਮੈਰਿਟ 'ਚ ਵੀ ਨਾਮ ਆਇਆ, ਸਭ ਕੁਛ ਹੋ ਗਿਆ, ਕੌਂਸਲਿੰਗ ਵੀ ਹੋ ਗਈ। ਉਹਦੇ 'ਚ ਮੇਰੇ ਸਬਜੈਕਟ ਕਰਕੇ ਵੀ ਉਹਨਾਂ ਨੇ ਕਹਿ ਤਾ ਵੀ 3 ਸਾਲ ਇਕਨੋਮਿਕਸ ਪੜ੍ਹੀ ਹੋਣੀ ਚਾਹੀਦੀ ਹੈ। ਮੈਂ BBA 'ਚ ਕੀਤੀ ਤਾਂ ਇਕਨੋਮਿਕਸ ਹੀ ਸੀ, ਪਰ ਉਹਨਾਂ ਨੇ ਮੈਨੂੰ ਐਲੀਜੀਬਲ ਨਹੀਂ ਕੀਤਾ ਹੈਗਾ। ਉਦੋਂ ਮੇਰਾ ਬਹੁਤ ਮਨ ਦੁਖੀ ਹੋਇਆ ਵੀ ਗ੍ਰੇਡ ਬੀ ਦੀ ਜੋਬ ਮੇਰੇ ਹੱਥ 'ਚੋਂ ਗਈ, ਵੀ ਮੈਂ ਐਲੀਜੀਬਲ ਨਹੀਂ ਉਹਦੇ ਲਈ ਹੋਈ ਹੈਗੀ ਸਬਜੈਕਟ ਕਰਕੇ ਵੀ। ਪਰ ਮੈਂ ਵੀ ਉਵੇਂ ਤਾਂ BBA ਦੇ ਵਿੱਚ ਅਸੀਂ ਇਕਨੋਮਿਕਸ ਪੜ੍ਹੀ ਹੋਈ ਹੈਗੀ, ਪਰ ਉਹਨਾਂ ਨੇ ਨਹੀਂ ਮੰਨਿਆ ਹੈਗਾ। ਅਤੇ ਪਰ ਹੁਣ ਅਸੀਂ ਗ੍ਰੇਡ ਸੀ ਦੇ ਵਿੱਚ ਹਾਂ, ਪਰ ਮੈਂ ਕਹਿੰਦੀ ਹਾਂ ਵੀ ਅਸੀਂ ਹੋਰ ਮਿਹਨਤ ਕਰਕੇ ਅੱਗੇ ਜਾਈਏ ਅਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰੀਏ।
ਜਸਪ੍ਰੀਤ ਕੌਰ ਮੇਰਾ ਨਾਮ ਆ। ਮੈਂ BSc medical ਕਰੀ ਆ ਅਤੇ ਹੁਣ as a clerk DC office Barnala ਹੁਣ ਮੈਂ ਕੰਮ ਕਰ ਰਹੀ ਹਾਂ। ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਆ ਹੁਣ ਅਤੇ ਮਿਹਨਤ ਤਾਂ ਬਹੁਤ ਮਤਲਬ ਹੁਣ ਤੱਕ ਕੀਤੀ ਅਤੇ ਇੰਨੀ ਕੁ ਮਿਹਨਤ ਹੋਈ, ਇਹਨਾਂ ਦੀ ਮਿਹਨਤ ਨੂੰ ਦੇਖ ਕੇ ਮੈਨੂੰ ਐਂ ਲੱਗਦਾ ਵੀ ਮੈਂ ਬਹੁਤ ਕੁਛ ਦੇਖ ਲਿਆ। ਇਹਨਾਂ ਤੋਂ ਹੀ ਮੈਨੂੰ ਸਿੱਖਣ ਨੂੰ ਮਿਲਿਆ ਸਾਰਾ ਕੁਛ। ਜਿਵੇਂ ਪਰਿਵਾਰ ਦੀ ਹਾਲਤ ਸੀ, ਮਤਲਬ ਵੀ ਉਹਨਾਂ ਨੂੰ ਕੁਛ ਨਹੀਂ ਸੀ ਪਤਾ ਹੈਗਾ ਗਾ ਪੜ੍ਹਨ ਬਾਰੇ। ਫਿਰ ਇਹਨਾਂ ਨੂੰ ਦੇਖ ਕੇ ਇਹ ਕਹਿੰਦੇ ਵੀ ਤੂੰ ਤਿਆਰੀ ਕਰ ਲਾ। ਫਿਰ ਇਹਨਾਂ ਨੇ ਮੈਨੂੰ ਗਾਈਡ ਕੀਤਾ ਦੋਨਾਂ ਸਿਸਟਰ ਨੇ, ਅਤੇ ਮੈਂ ਤਿਆਰੀ ਕੀਤੀ ਅਤੇ ਮੈਂ 20 ਦੇ ਵਿੱਚ ਗ੍ਰੈਜੂਏਸ਼ਨ ਕੰਪਲੀਟ ਹੋਈ ਸੀ ਮੇਰੀ, 21 'ਚ ਤਿਆਰੀ ਕਰਕੇ 21 'ਚ ਹੀ ਪੇਪਰ ਦਿੱਤਾ, ਕਿਉਂਕਿ ਮੈਨੂੰ ਗਾਈਡੈਂਸ ਇਹਨਾਂ ਤੋਂ ਮਿਲੀ ਸੀ। ਸਾਰਾ ਮਤਲਬ ਮਿਹਨਤ, ਟਾਈਮ ਟਾਈਮ 'ਤੇ ਹੀ ਪੇਪਰ ਮਤਲਬ ਨਿਕਲਿਆ ਹੋਇਆ ਸੀ, ਪੋਸਟ ਨਿਕਲੀ ਹੋਈ ਸੀ, ਉਹਦੀ ਮੈਂ ਫਿਲ ਕਰਿਆ, ਮੇਰਾ ਪੇਪਰ ਪਹਿਲੀ ਵਾਰੀ ਕਲੀਅਰ ਹੋ ਗਿਆ।
ਬਾਹਲੇ ਪੇਪਰ ਦੇ ਜਾਂਦੇ ਸੀ ਮੈਨੂੰ। ਫਸਟ ਪੇਪਰ ਦਿੱਤਾ ਸੀ ਤੁਸੀਂ?
ਫਸਟ ਪੇਪਰ ਦਿੱਤਾ ਸੀ ਮੈਂ। ਪੜ੍ਹਾਈ ਜਿਵੇਂ ਆਪਾਂ ਕਹਿ ਲਈਏ ਐਵੇਂ ਨਹੀਂ ਸੀ ਮੇਰਾ ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਹਾਂ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਹਰ ਰੋਜ਼ ਹੀ ਪੜ੍ਹਦੇ ਸੀ, ਪਰ ਵੀ ਐਵੇਂ ਆਪਾਂ ਕਹਿ ਲਈਏ 6-7 ਘੰਟੇ ਤਾਂ ਕੱਢਦੇ ਹੀ ਸੀ, ਪਰ ਐਂ ਨਹੀਂ ਵੀ ਅੱਜ ਮੈਂ ਸਵੇਰੇ ਪੜ੍ਹਿਆ ਤਾਂ ਸਵੇਰੇ ਹੀ ਪੜ੍ਹਿਆ। ਜਦੋਂ ਵੀ ਟਾਈਮ ਨਿਕਲਦਾ ਸੀ ਕੰਮ ਕਰਕੇ, ਜਦੋਂ ਵੀ, ਚਾਹੇ ਦਿਨ ਸੀ, ਚਾਹੇ ਸ਼ਾਮ ਨੂੰ, ਚਾਹੇ ਸਵੇਰੇ, ਜਿੰਨੋਂ ਵੀ ਟਾਈਮ ਨਿਕਲਦਾ ਸੀ ਉਦੋਂ ਹੀ ਪੜ੍ਹ ਲੈਂਦੇ ਸੀ ਅਸੀਂ। ਅਤੇ ਜਦੋਂ ਪੜ੍ਹਨ ਨੂੰ ਨਹੀਂ ਸੀ ਜੀਅ ਕਰਦਾ ਫਿਰ ਟਾਈਪਿੰਗ ਕਰ ਲੈਂਦੇ ਸੀਗੇ, ਮਤਲਬ ਐਵੇਂ ਨਹੀਂ ਵੀ ਵਿਹਲੇ।
ਮੇਰਾ ਨਾਮ ਵੀਰਪਾਲ ਕੌਰ ਆ। ਮੈਂ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਬਰਨਾਲਾ 'ਚ ਜੁਆਇਨਿੰਗ ਹੋਈ ਹੈ ਮੇਰੀ। ਮੇਰੀ ਗ੍ਰੈਜੂਏਸ਼ਨ ਆ BA। ਸਭ ਤੋਂ ਪਹਿਲਾਂ ਤਾਂ ਰੱਬ ਦਾ ਸ਼ੁਕਰਾਨਾ ਵੀ ਜਿਹੜੇ ਸਾਨੂੰ ਇੱਥੇ ਤੱਕ ਲੈ ਕੇ ਆਏ ਅਤੇ ਸਾਡੇ ਪੇਰੈਂਟਸ ਨੇ ਸਾਨੂੰ ਬਹੁਤ ਸਪੋਰਟ ਕੀਤੀ। ਵੀ ਮੀਨਜ਼ ਉਹਨਾਂ ਨੇ ਮਤਲਬ ਇੰਨੇ ਐਗਜ਼ਾਮ ਮਤਲਬ ਹੋ ਜਾਂਦੇ ਸੀ ਹੈ ਨਾ, ਵੀ ਕਈ ਵਾਰ ਇੱਕ ਦੋ ਪੁਆਇੰਟਸ 'ਤੇ ਰਹਿ ਗਏ ਜਾਂ ਕਈ ਪੇਪਰ ਕਲੀਅਰ ਹੋ ਜਾਂਦੇ ਸੀ, ਟਾਈਪਿੰਗ 'ਚੋਂ ਰਹਿ ਜਾਂਦੇ ਸੀ, ਜਾਂ ਬਾਕੀ ਪੁਲਿਸ ਵਗੈਰਾ ਦੇ ਵਿੱਚ ਕਈ ਵਾਰ ਇੱਕ ਦੋ ਟਰਾਇਲਸ 'ਚੋਂ ਜੇਲ੍ਹ ਸੁਪਰਡੈਂਟ ਦਾ ਜੇ ਮੇਰਾ ਟਰਾਇਲ ਰਹਿ ਗਿਆ ਸੀਗਾ, ਮਤਲਬ ਉਦੋਂ ਐਂ ਹਾਰ ਮੰਨ ਜਾਂਦੇ ਸੀ ਅਸੀਂ ਕਦੇ ਕਦੇ ਵੀ ਇਹ ਕੀ ਹੋ ਗਿਆ। ਇੱਕ ਵਾਰ ਜਦੋਂ ਅਸੀਂ ਮੇਰੇ ਪਾਪਾ ਨਾਲ ਗਏ ਸੀ ਟਰਾਇਲ ਦਿਵਾਉਣ, ਆਉਂਦੇ ਹੋਏ ਮੈਂ ਮਤਲਬ ਰੋਣ ਲੱਗ ਗਈ ਸੀ ਟਰਾਇਲ ਦੇ ਕੇ ਆ ਕੇ, ਵੀ ਹੁਣ ਮਤਲਬ ਉਹਦੇ ਮੇਰੇ ਇੱਕਦਮ ਡਾਊਨ ਹੋ ਗਿਆ ਸੀ ਮੇਰਾ ਵੀ ਹੁਣ ਇਹ ਤੋਂ ਬਾਅਦ ਨਾ ਮੈਂ ਮਤਲਬ ਵੀ ਪੇਪਰ ਕਲੀਅਰ ਹੋ ਜਾਂਦਾ, ਵੀ ਹੁਣ ਆਪਸ਼ਨ ਨਹੀਂ ਸੀ ਮੇਰੇ ਕੋਲੇ, ਇੱਕੋ ਹੀ ਆਪਸ਼ਨ ਹੁੰਦੀ ਸੀ, ਕਿਉਂਕਿ ਬਾਕੀ ਲੋਕ ਕਹਿੰਦੇ ਸੀ ਵੀ ਇੱਕ ਜਣਾ ਤਾਂ ਬਾਹਰ ਜਾਓ, ਵੀ ਤੁਸੀਂ ਤਿੰਨ ਹੋ, ਵੀ ਤੁਹਾਡੇ ਪੇਰੈਂਟਸ ਦਾ ਬਾਰੇ ਸੋਚੋ ਤੁਸੀਂ।
ਵੀ ਕੋਈ ਆਪਸ਼ਨ ਨਹੀਂ ਹੈਗੀ ਹੁਣ।
ਪਰ ਅਸੀਂ ਸੋਚਿਆ ਹੋਇਆ ਸੀ ਵੀ ਜੇ ਸਾਡਾ ਇੱਧਰ ਬਣ ਗਿਆ ਤਾਂ ਸਾਡਾ ਬਹੁਤ ਹੀ ਵਧੀਆ ਹੋ ਜੂ, ਤਿੰਨੇ ਇੱਥੇ ਹੀ ਅਸੀਂ ਸਾਰੇ ਫੈਮਿਲੀ ਨਾਲ ਇੱਥੇ ਇੰਡੀਆ 'ਚ ਹੀ ਰਹਾਂਗੇ, ਪੰਜਾਬ 'ਚ।
ਪਰ ਕਦੇ ਕਦੇ ਮਨ ਡੋਲ ਜਾਂਦਾ ਸੀਗਾ ਵੀ ਜਦੋਂ ਬਾਹਰ ਬਹੁਤ ਜ਼ਿਆਦਾ ਕਹਿਣ ਲੱਗ ਜਾਂਦੇ ਸੀ ਵੀ ਤੁਸੀਂ ਕਿਉਂ ਨਹੀਂ ਜਾਂਦੇ ਬਾਹਰ, ਵੀ ਜਾਣਾ ਚਾਹੀਦਾ ਤੁਹਾਨੂੰ। ਫਿਰ ਮਨ ਐਂ ਕਰਦਾ ਸੀ ਵੀ ਨਹੀਂ, ਵੀ ਇੱਥੇ ਹੀ ਰਹਾਂਗੇ। ਉਦੋਂ ਜਦੋਂ ਮੈਂ ਆ ਰਹੀ ਸੀ ਅਸੀਂ ਵਾਪਸ, ਮੈਨੂੰ ਐਂ ਸੀ ਡੈਡੀ ਵੀ ਅੱਜ ਵੀ ਮਤਲਬ ਲਾਸਟ ਮੈਨੂੰ ਐਂ ਸੀ ਵੀ ਆਹ ਪੇਪਰ ਕਲੀਅਰ ਹੋ ਗਿਆ, ਵੀ ਹੁਣ ਅੱਜ ਟਰਾਇਲ ਵੀ ਹੋ ਜਾਊਗਾ, ਵੀ ਜ਼ਰੂਰ ਹੋਊਗਾ, ਮਤਲਬ ਮਨ ਨੂੰ ਐਂ ਸੀਗਾ। ਮਤਲਬ ਜਦੋਂ ਪਰ ਨਹੀਂ ਹੋਇਆ, ਚਲੋ ਫਿਰ ਜਦੋਂ ਅਸੀਂ ਵਾਪਸ ਆਏ ਤਾਂ ਪਾਪਾ ਨੇ ਮੈਨੂੰ ਹੌਸਲਾ ਦਿੱਤਾ ਵੀ ਕੋਈ ਨਾ, ਵੀ ਤਾਂ ਕੀ ਹੋ ਗਿਆ। ਫਿਰ ਮੈਨੂੰ ਉਦੋਂ ਐਂ ਲੱਗਿਆ ਵੀ ਚਲੋ ਅੱਜ ਵੀ ਡੈਡੀ ਨੇ ਵੀ ਕਿਹਾ ਵੀ ਚੱਲ ਕੋਈ ਨਾ, ਜੇ ਨਹੀਂ ਹੋ ਗਿਆ ਵੀ ਅੱਗੇ ਮਿਹਨਤ ਕਰਿਓ। ਇਹਨਾਂ ਨੇ ਸਾਨੂੰ ਇੱਕ ਗੱਲ ਕਹੀ ਸੀ ਵੀ ਤੁਸੀਂ ਚਲੋ ਜੇ ਨਹੀਂ ਵੀ ਤੁਸੀਂ ਲੱਗੀਆਂ ਸਰਕਾਰੀ ਨੌਕਰੀ, ਵੀ ਤੁਹਾਡੇ ਕੋਲੇ ਵੀ ਪ੍ਰਾਪਤੀਆਂ ਕੁਛ ਤਾਂ ਹੋਊਗਾ, ਵੀ ਤੁਹਾਨੂੰ ਵੀ ਕੀ ਪਤਾ ਵੀ ਤੁਹਾਡੀ ਵੀ ਨੌਕਰੀ ਲੱਗ ਕੇ ਵੀ ਕਿਵੇਂ ਤੁਹਾਡਾ ਜੀਵਨ ਵਧੀਆ ਹੋਊਗਾ, ਵੀ ਤੁਸੀਂ ਬਸ ਮਿਹਨਤ ਨਾ ਛੱਡਿਓ ਆਪਣੀ। ਅਸੀਂ ਉਵੇਂ ਮਿਹਨਤ ਕਰਦੇ ਰਹੇ ਆਪਦੇ। ਫਿਰ ਦੁਬਾਰੇ ਐਂ ਹੋਇਆ ਵੀ ਹਾਂ ਵੀ ਕਰਾਂਗੇ ਮਿਹਨਤ, ਕਿਉਂਕਿ ਮੇਰੇ ਨਾਲ ਦੀਆਂ ਸਾਰੀਆਂ ਫਰੈਂਡਸ ਨੇ ਜਿੰਨੀਆਂ ਵੀ, ਉਹ ਸਾਰੀਆਂ ਬਾਹਰ ਚਲੀਆਂ ਗਈਆਂ। ਅੱਜ ਉਹ ਸਾਰੀਆਂ ਬਾਹਰ ਸੈਟਲ ਨੇਗੀਆਂ, ਮਤਲਬ ਬਾਹਰ ਨੇਗੀਆਂ, ਮੈਂ ਹੀ ਇਕੱਲੀ ਇੱਥੇ ਹਾਂ ਅਤੇ ਉਹਨਾਂ 'ਚੋਂ ਸਾਰਿਆਂ 'ਚੋਂ ਮੈਂ ਹੀ ਇਕੱਲੀ ਸਰ ਗੌਰਮੈਂਟ ਜੋਬ 'ਤੇ ਹਾਂ। ਮਤਲਬ ਅੱਜ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਉਹ ਕਹਿੰਦੀਆਂ ਨੇ, ਹੁਣ ਵੀ ਉਹ ਕਹਿੰਦੀਆਂ ਨੇ ਵੀ ਵਧੀਆ ਹੋਇਆ ਤੂੰ ਇੱਧਰ ਸੈੱਟ ਹੋ ਗਈ, ਵੀ ਸਾਡਾ ਮਤਲਬ ਇੱਧਰ ਵੀ ਉਹ ਗੱਲ ਨਹੀਂ ਹੈਗੀ ਵੀ ਜਿਹੜੀ ਅਸੀਂ ਸੋਚਦੇ ਹੁੰਦੇ ਸੀਗੇ। ਵੀ ਮੈਂ ਹੁਣ ਰੱਬ ਦਾ ਹੀ ਸ਼ੁਕਰ ਕਰਦੀ ਹਾਂ ਵੀ ਬਹੁਤ ਬਹੁਤ, ਵੀ ਅਸੀਂ ਜਿੱਥੇ ਤੱਕ ਪਹੁੰਚਾਇਆ ਉਹਨਾਂ ਨੇ ਬਹੁਤ ਵਧੀਆ, ਅੱਗੇ ਵੀ ਉਹ ਸਾਡੇ ਨਾਲ ਨੇ ਅਤੇ ਪਿੱਛੇ ਵੀ ਰਹੇ ਨੇ। ਅਤੇ ਹੋਰ ਬਾਕੀ ਸਾਡੇ ਮਤਲਬ ਸਪੋਰਟ ਚਾਚਾ ਜੀ ਵੀ, ਮਤਲਬ ਇਹ ਮੇਰੇ ਚਾਚਾ ਜੀ ਸਪੋਰਟ ਕਰਦੇ ਰਹੇ ਨੇ ਸਾਨੂੰ ਵੀ ਐਵੇਂ ਕਰੋ ਤੁਸੀਂ। ਅਤੇ ਬਾਕੀ ਟਰੈਲ ਵਗੈਰਾ 'ਚ ਇੱਥੇ SD college 'ਚ ਬਿੱਟੂ ਸਰ ਟ੍ਰੇਨਿੰਗ ਦਿੰਦੇ ਨੇਗੇ, ਉਹਨਾਂ ਨੇ ਬਹੁਤ ਵਧੀਆ ਮਤਲਬ ਸਾਨੂੰ ਹੌਸਲਾ ਦਿੰਦੇ ਸੀ ਉਹ। ਗਗਨ ਸਰ ਨੇ ਬਰਨਾਲੇ ਤੋਂ, ਮਤਲਬ ਉਹਨਾਂ ਨੇ ਸਾਨੂੰ ਗਾਈਡੈਂਸ ਦਿੱਤੀ, ਜਿਵੇਂ ਇਹਨਾਂ ਨੂੰ ਦਿੱਤੀ ਪਹਿਲਾਂ ਵੀ ਇੱਥੋਂ ਇੱਥੋਂ ਇਹ ਇਹ ਚੀਜ਼ਾਂ ਤੁਸੀਂ ਪੜ੍ਹਨੀਆਂ ਨੇ। ਜਿਵੇਂ ਸਾਨੂੰ ਹਲੇ ਉਹਨਾਂ ਮਤਲਬ ਹੈ ਨਹੀਂ ਸੀ, ਪਹਿਲਾਂ ਮੇਰੇ ਸਿਸਟਰ ਪਏ ਸੀ ਇਸ ਲਾਈਨ ਦੇ ਵਿੱਚ, ਇਹਨਾਂ ਨੂੰ ਮਤਲਬ ਜਿਵੇਂ ਇਹ ਸਾਨੂੰ ਗਾਈਡੈਂਸ ਦੇਈ ਗਏ। ਵੀ ਮੈਂ ਕਹਿੰਦੀ ਹਾਂ ਵੀ ਜਿਵੇਂ ਸਾਡੇ ਪੇਰੈਂਟਸ ਅਨਪੜ੍ਹ ਸੀ, ਮਤਲਬ ਉਹਨਾਂ ਨੂੰ ਨਹੀਂ ਸੀ ਪਤਾ, ਨਾ ਸਾਡੇ ਕੋਈ ਬੈਕਗਰਾਊਂਡ 'ਚ ਇਹੋ ਜਿਹਾ ਰਿਹਾ ਸੀ ਵੀ ਕੋਈ ਜੋਬ 'ਤੇ ਰਿਹਾ ਹੋਵੇ ਜਾਂ ਸਾਨੂੰ ਕੋਈ ਗਾਈਡ ਕਰ ਸਕੇ। ਅਤੇ ਇਹਨਾਂ ਨੇ ਮਤਲਬ ਇਹ ਪਏ ਤਾਂ ਸਾਨੂੰ ਪਤਾ ਲੱਗਿਆ ਵੀ ਸਾਨੂੰ ਗਾਈਡੈਂਸ ਮਿਲੀ, ਤਾਂ ਇਹਨਾਂ ਦੇ ਨਾਲ ਅਸੀਂ ਫਿਰ ਮਤਲਬ ਕਰ ਕਰਕੇ ਸਾਰਾ ਕੁਛ ਮਤਲਬ ਇਹ ਸਾਨੂੰ ਕਰਾਈ ਗਏ ਵੀ ਇੱਥੋਂ ਇੱਥੋਂ ਪੜ੍ਹਨਾ, ਇਹਨਾਂ ਨੇ ਸਾਨੂੰ ਮਟੀਰੀਅਲ ਵਗੈਰਾ। ਅਤੇ ਫਿਰ ਛੋਟੇ ਸਿਸਟਰ ਮੇਰੇ ਇਹ ਸਾਡੇ ਤੋਂ ਮਤਲਬ ਕੀਤਾ ਇਹਨਾਂ ਨੇ ਬਸ ਥੋੜ੍ਹਾ ਟਾਈਮ ਕੀਤੀ ਤਿਆਰੀ, ਮਤਲਬ ਇਹਨੂੰ ਪਤਾ ਸੀਗਾ, ਇਹ ਫਿਰ ਮਤਲਬ ਜਲਦੀ ਸਾਡੇ ਨਾਲ ਸਭ ਤੋਂ ਪਹਿਲਾਂ ਲੱਗੇ ਨੇਗੇ।
ਅੱਜ ਬਹੁਤ ਖੁਸ਼ੀ ਹੈ ਜੀ, ਮੰਜ਼ਿਲ 'ਤੇ ਪਹੁੰਚ ਗਈਆਂ ਬੱਚੀਆਂ, ਸਾਰੇ ਅਸੀਂ ਖੁਸ਼ ਹਾਂ, ਧੰਨਵਾਦ। ਅਸੀਂ ਤਾਂ ਕਹਿੰਦੇ ਹਾਂ ਵੀ ਧੀ ਅਤੇ ਪੁੱਤ 'ਚ ਕੋਈ ਫਰਕ ਨਹੀਂ ਹੈਗਾ, ਉਨਾ ਹੀ ਆਪਾਂ ਨੂੰ ਹਰੇਕ ਨੂੰ ਬੱਚੀਆਂ ਵਾਸਤੇ ਵੀ ਉਨਾ ਹੀ ਕਰਨਾ ਚਾਹੀਦਾ, ਪੁੱਤਾਂ ਦੇ ਬਰਾਬਰ ਹੀ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬੱਚੀਆਂ ਆਪਦੀ ਮੰਜ਼ਿਲ 'ਤੇ ਪਹੁੰਚੀਆਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਬਾਕੀ ਬਹੁਤ ਔਖਿਆਈਆਂ ਸਖਾਈਆਂ ਬਹੁਤ ਕੱਟੀਆਂ ਜੀ। ਇੱਕ ਗਰੀਬ ਪਰਿਵਾਰ ਹੋਣ ਦੇ ਨਾਂ 'ਤੇ ਬੱਚੀਆਂ ਉੱਪਰ ਉੱਠੀਆਂ ਪਰਮਾਤਮਾ ਦੀ ਕਿਰਪਾ ਨਾਲ। ਪਰਮਾਤਮਾ ਨੇ ਬਹੁਤ ਕਿਰਪਾ ਕੀਤੀ, ਇਹਨਾਂ ਬੱਚਿਆਂ ਨੂੰ ਆਪਣੀ ਛਤਰ ਛਾਇਆ ਦੇ ਥੱਲੇ ਰੱਖਿਆ। ਬਹੁਤ ਮਿਹਨਤ ਕੀਤੀ ਜੀ ਇਹਨਾਂ ਬੱਚੀਆਂ ਨੇ, ਦਿਨ ਰਾਤ ਇੱਕ ਕੀਤਾ।
ਬਾਕੀ ਕੰਮਾਂ ਕਾਰਾਂ 'ਚ ਵੀ ਬਹੁਤ ਹੱਥ ਵਟਾਇਆ ਜੀ।
21ਵੀਂ ਸਦੀ ਨੂੰ ਟੈਕਨੋਲੋਜੀ ਦੀ ਸਦੀ ਵੀ ਕਿਹਾ ਜਾਂਦਾ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਸਕੂਲ ਆਫ ਐਮੀਨੈਂਸ ਸਕੀਮ ਜ਼ਰੀਏ ਬੱਚਿਆਂ ਨੂੰ ਪ੍ਰੈਕਟੀਕਲ ਪੱਧਰ ਤੇ ਟੈਕਨੋਲੋਜੀ ਨਾਲ ਜੋੜਿਆ ਜਾ ਰਿਹਾ ਹੈ।
ਵਿਦਿਆਰਥੀਆਂ ਨੂੰ ਟੈਕਨੀਕਲ ਵਿੱਚ ਉਹ ਆਪਣੇ ਪੈਰਾਂ ਤੇ ਆਪ ਖੜੇ ਹੋ ਕੇ ਅੱਗੇ ਉਹਨਾਂ ਦੇ ਆਪਣੇ ਫਿਊਚਰ ਨੂੰ ਸਿਕਿਉਰ ਕਰ ਸਕਦੇ ਆ। ਇਹ ਬਹੁਤ ਸ਼ਲਾਘਾਯੋਗ ਕਦਮ ਹੈ ਸਕੂਲ ਆਫ ਐਮੀਨੈਂਸ ਦਾ।
ਪੰਜਾਬ ਸਰਕਾਰ ਨੇ ਇਹਨਾਂ ਸਕੂਲਾਂ 'ਚ ਟੈਕਨੋਲੋਜੀ ਦੀ ਵਰਤੋਂ ਬੇਹੱਦ ਸ਼ਾਨਦਾਰ ਢੰਗ ਨਾਲ ਕੀਤੀ ਹੈ। ਬੱਚੇ ਤੇ ਟੀਚਰ ਇਸ ਤੋਂ ਬੇਹੱਦ ਖੁਸ਼ ਹਨ।
ਇੱਕ ਪ੍ਰੋਜੈਕਟ ਲਾਗੂ ਹੋਇਆ, ਪੰਜਾਬ ਸਰਕਾਰ ਨੇ, ਸਿੱਖਿਆ ਵਿਭਾਗ ਨੇ ਲਾਗੂ ਕੀਤਾ ਸਕੂਲ ਆਫ ਐਮੀਨੈਂਸ ਪ੍ਰੋਜੈਕਟ। ਬਹੁਤ ਜ਼ਿਆਦਾ ਮਿਆਰ ਉੱਚਾ ਚੱਕਣ ਦੀ ਸਕੀਮ ਬੱਚਿਆਂ ਦੇ ਲਈ ਆ। ਕੋਈ ਫੀਲਡ ਛੱਡਿਆ ਹੀ ਨਹੀਂ, all round development of the child.
ਮੁੱਖ ਮੰਤਰੀ ਦਾ ਸਕੂਲ ਆਫ ਐਮੀਨੈਂਸ ਦਾ ਸੁਪਨਾ ਜਿੰਨਾ ਵਿਸ਼ਾਲ ਹੈ, ਓਨਾ ਹੀ ਡੂੰਘਾ ਹੈ। ਪੰਜਾਬ ਸਰਕਾਰ ਸਿੱਖਿਆ ਦੇ ਢਾਂਚੇ ਨੂੰ ਵਿਸ਼ਵ ਪੱਧਰੀ ਬਣਾਉਣਾ ਚਾਹੁੰਦੀ ਹੈ ਤਾਂ ਕਿ ਪੰਜਾਬ ਦੁਨੀਆ ਦੇ ਆਕਾਸ਼ 'ਚ ਧਰੁਵ ਤਾਰੇ ਵਾਂਗ ਚਮਕੇ।
ਪੰਜਾਬ ਨੂੰ ਰੰਗਲਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਪੰਜਾਬ ਦੇ ਸਕੂਲਾਂ ਨੂੰ ਵਰਲਡ ਲੈਵਲ ਦਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ।
ਪੰਜਾਬ ਸਰਕਾਰ ਦਾ ਵਾਅਦਾ, ਗੱਲਾਂ ਘੱਟ ਤੇ ਕੰਮ ਜ਼ਿਆਦਾ।